ਹੈਂਡ ਬ੍ਰੇਕ, ਹੈਂਡ ਬ੍ਰੇਕ ਲੱਗੇ। ਬ੍ਰੇਕ ਚੁੱਕ, ਬ੍ਰੇਕ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਲਓ ਸੱਜਣੋ, ਕਰਦੇ ਹਾਂ ਵਲੌਗ ਦੀ ਸ਼ੁਰੂਆਤ ਸਵੇਰ ਦੀ ਸਵੇਰ ਦੇ ਨਾਲ। ਤੇ ਅੱਜ ਕਿਸੇ ਵੀਰ ਨੇ ਲੈਣਾ tractor ਨਵਾਂ, ਤੇ ਆਪਾਂ ਚੱਲਦੇ ਹਾਂ ਏਜੰਸੀ ਦੇ ਵਿੱਚ, ਮਿਲਾਉਂਦੇ ਹਾਂ ਤੁਹਾਨੂੰ ਸਾਰਾ ਹੀ ਉੱਥੇ ਪ੍ਰੋਗਰਾਮ ਦਿਖਾਵਾਂਗੇ। ਤੇ ਉੱਥੇ ਦੋ tractor ਪੁਰਾਣਿਆਂ ਦੀ ਵੀ ਦੱਸ ਪਈ, ਸਤਾਰਾਂ ਤੇ ਅਠਾਰਾਂ ਮਾਡਲ ਦੀ, ਉਹਦਾ ਕੀ price ਮੰਗਦੇ ਏਜੰਸੀ ਵਾਲੇ, ਤੇ ਜਿਹੜਾ ਵੀਰ ਨੇ tractor ਲੈਣਾ ਉਹ ਕਿਹੜਾ, ਆਪਾਂ ਉਹ ਵੀ ਦਿਖਾਉਣੇ ਆ ਤੁਹਾਨੂੰ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ ਤੇ ਬੈਲ ਆਈਕਨ ਨੂੰ ਦਬਾ ਦਿਓ, ਹੁਣ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਲੈ ਫਿਰ ਚੱਲਦੇ ਹਾਂ ਸੱਜਣੋ, ਉੱਥੇ ਜਾ ਕੇ ਮਿਲਦੇ ਹਾਂ ਏਜੰਸੀ ਸਿੱਧਾ ਆਪਾਂ ਹੁਣ ਤੁਹਾਨੂੰ। ਹਾਂ, ਕਿਵੇਂ? ਇਹ ਦੋਵੇਂ ਪੰਜਾਹ ਪੰਜਾਹ ਡੀ, ਪੰਜਾਹ ਪੰਜਾਹ ਡੀ ਖੜੇ ਦੋਵੇਂ ਆ। ਆਹ ਖੜਾ ਸੈਕਿੰਡ ਹੈਂਡ, ਆਹ ਸੈਕਿੰਡ ਹੈਂਡ ਜੀ ਨਿੱਕਾ ਚਾਰ ਸੌ ਪੰਜਾਹ Kubota. ਇਹ ਆ Kubota ਵਾਲਿਆਂ ਦੀ ਏਜੰਸੀ।
ਇਹਨੂੰ ਸੋਲਾਂ ਦੇ ਹੋ ਗਏ ਟਾਇਰ ਪੰਜਾਹ।
ਉਹ ਨਿੱਕੇ ਪਾਏ ਹੋਏ ਮੈਂ ਚੌਦਾਂ ਦੇ ਆ।
ਟਾਇਰ ਚੌਦਾਂ ਦੇ ਪਾਏ ਆ।
ਹੈਗਾ ਵੀ ਨਿੱਕਾ, ਉਹ ਹੈਗਾ ਹੀ ਨਿੱਕਾ ਆ ਤੇ ਹੈਂ
ਨਹੀਂ, ਨੌ ਦੇ ਸੋਲਾਂ ਦੇ ਆ। ਪੰਜਾਹ ਪੰਜਾਹ। ਉਹ ਨਹੀਂ ਸੈੱਟ।
ਕਿਹੜਾ
ਠੀਕ ਹੀ ਪੰਜਾਹ ਪੰਜਾਹ ਨਹੀਂ, ਉਹ ਮੁੰਡੇ ਕੋਲ ਹੈਗਾ ਉਹ।
ਪੰਜਾਹ ਪੰਜਾਹ ਡੀ। ਇਹ ਸੱਜਣੋ ਮੋਗੇ ਆ Kubota ਵਾਲਿਆਂ ਦੀ ਏਜੰਸੀ। ਹੈਗਾ ਸਾਇਲੈਂਟ ਹੀ ਵੈਸੇ, ਇਹ ਹੈਗਾ ਸਾਇਲੈਂਟ ਹੀ, ਆਵਾਜ਼ ਕੋਈ ਨਹੀਂ ਇਹਨਾਂ ਦੀ ਹੁੰਦੀ ਨਾ, ਪਤਾ ਹੀ ਨਹੀਂ ਲੱਗਦਾ ਸਟਾਰਟ ਦਾ ਵੀ ਇਹਦਾ।
ਸਟਾਰਟ ਕੀਤਾ ਹੈ? ਨਹੀਂ, ਇਹਨੇ ਆਪਣਾ ਕਾਰਡ ਨਹੀਂ ਕੱਢਣਾ।
ਕਿਉਂ ਨਹੀਂ, ਉਹ ਵੱਡੇ ਵੀ ਖੱਡੇ ਖੱਡੇ ਖੜੇ ਨੇ ਬਲਾਵਾ।
ਆਹ ਤਾਂ ਤਗੜੀ ਹੈ।
ਆਹ ਖੜਾ ਫੋਰ ਬਾਈ ਫੋਰ ਹੈਂ, ਇਹ ਹੈਗਾ ਪੰਜ ਸੌ ਪੰਜਾਹ, ਨਹੀਂ ਪੰਜ ਪਚਵੰਜਾ ਸੌ ਦੋ। ਕਿਹੜਾ ਆ? ਆ ਹੁੰਦਾ ਨਾ ਵੱਡਾ।
ਨਹੀਂ, ਆ ਸਭ ਤੋਂ ਵੱਡਾ।
ਹਾਂ, ਨਹੀਂ ਆ ਵੀ ਮੈਂ ਉਹੀ ਏ, ਉਹੀ ਇਹਦੇ ਗਿਆਰਾਂ ਸੀ। ਕਿਵੇਂ ਆ? ਸੋਲਾਂ ਦੇ ਟਾਇਰ ਇਹ ਤਾਂ ਕਿੰਨੇ ਦੇ? ਸੋਲਾਂ ਨੌ ਅਠਾਈ ਦੇ।
ਪਾਵਰ ਬਹੁਤ ਵੈਸੇ ਵੀ ਤੁਸੀਂ ਜ਼ਿਆਦਾ ਨਹੀਂ ਦੱਸਦੇ।
ਬਈ ਦੀ ਹਾਈ ਪਚਵੰਜਾ
ਕਿੰਨੇ?
ਮੇਰੇ ਬ੍ਰਾਂਡ ਆ।
ਕਿੰਨਾ ਕੁ? ਗਿਆਰਾਂ ਗਿਆਰਾਂ ਬਾਰਾਂ ਤੇ ਹੋਰ ਸੋਰੀ ਪਚਵੰਜਾ ਨਾ।
ਪ੍ਰੀਤ ਮਿਲ ਜੂਗਾ ਨੱਬੇ ਪਾਵਰ ਦਾ, ਪ੍ਰੀਤ ਨਹੀਂ ਮਿਲ ਜੂਗਾ। ਪ੍ਰੀਤ ਨੱਬੇ ਪਾਵਰ ਦਾ ਮਿਲ ਜੂਗਾ।
ਪ੍ਰੀਤ ਨਹੀਂ ਨਾ ਲੈਣਾ ਇਹਨਾਂ
ਪ੍ਰੀਤ ਨਹੀਂ ਲੈਣਾ।
ਮੈਂ ਕਿੱਥੇ ਆਈਫੋਨ ਦਾ ਕਿਤੇ ਸੈਮਸੰਗ ਉਹ ਜੀ ਆ ਇਹ ਮੰਨ ਕੇ ਚੱਲ।
ਆ ਉਦੋਂ ਵੀ
ਅਸੀਂ ਲਿਆਉਣਾ Kubota ਦਾ।
ਤੂੰ ਯਾਰ ਜਿਹੜੇ ਪੈਂਹਠ ਪਾਵਰ ਦੇ, ਤੁਹਾਡੇ ਕੋਲ ਪੈਂਹਠ ਪਾਵਰ ਦਾ ਟਰੈਕਟਰ ਕੋਈ ਵੀ ਹੋਇਆ, ਉਹਦੇ ਵਾਲੇ ਇੰਪਲੀਮੈਂਟ ਦੇ ਪਾ ਫੇਰ ਸਾਨੂੰ ਕਹੋ।
ਅੱਛਾ।
ਨਹੀਂ ਆਉਂਦੀ ਤਾਂ ਉਹਦੀ ਪਾਵਰ ਇੱਕ ਹੀ ਨਹੀਂ ਗੀ।
ਪਾਵਰ ਇੱਕ ਹੀ ਦੋ ਲੱਖ ਰੁਪਏ ਘੱਟ ਆ।
ਅੱਛਾ, ਉਹ ਜਿਹੜਾ
ਪਾਵਰ ਇੱਕੋ ਹੀ।
ਉਹ ਫੋਰ ਵੀਲ ਕਰਕੇ ਦੋ ਲੱਖ ਵੱਧ ਆ।
ਉਹ ਫੋਰ ਵੀਲ ਕਰਕੇ ਆ ਨਾ।
ਪਾਵਰ ਮਨਾ ਇੱਕ ਹੀ ਹੈ।
ਹਾਂ, ਉਹ ਫੋਰ ਵੀਲ ਹੀ ਨਾ, ਉਹ ਤਾਂ ਕਰਕੇ ਥੋੜਾ ਜਿਹਾ ਡਬਲ ਹੋ ਗਿਆ।
ਹਨਾ, ਉਹ ਵੀ ਬਵੰਜਾ ਦਾ। ਅੱਛਾ। ਇਹ ਦਸ ਆਖਿਆ।
ਇਹ ਦੋ ਲੱਖ ਘੱਟ ਆਂਦਾ। ਉਹ ਕਿੰਨੇ ਦਾ ਆਖਿਆ ਸੀ?
ਉਹ ਤਾਂ ਗਿਆਰਾਂ ਸੀ, ਬਾਰਾਂ ਹੀ ਹੋ ਗਿਆ।
ਗਿਆਰਾਂ ਅੱਸੀ। ਇਹਨੂੰ ਵੀ ਸੋਲਾਂ ਨੌ ਅਠਾਈ ਦੇ ਟਾਇਰ। ਇਹ ਕੰਪਨੀ ਸੱਜਣੋ ਬਾਹਰ ਦੀ ਏ, ਇੱਥੋਂ ਦੀ ਨਹੀਂ ਹੈਗੀ। Four by four
ਜਿਹੜਾ ਆਪਣੇ ਮੇਰੇ ਸਾਦਾ ਕਿਸੇ ਟਰੈਕਟਰ ਤੇ ਲੈ ਕੇ
Kubota.
ਕਿਹੜਾ ਬਣਾ ਕਾਫੀ
ਆਈ ਉਹ ਨਾਲ ਮਹੂ ਮਹੂ ਦੇ ਕੋਲ ਹੀ।
ਸੂਤਾ ਹੈਗਾ।
ਕਿੰਨੀ ਕੁ ਵਿਕਰੀ ਹੁੰਦੀ ਪਈ ਜਾਂਦੀ ਤੇ ਕੋਈ ਨਹੀਂ, ਇੰਨੀ ਕੁ ਠੀਕ ਠਾਕ ਹੀ ਕੰਮ।
ਵਿਕਰੀ ਵੀਰੇ ਆਪਣੀ ਹੈਗੀ ਆ, ਮੰਨ ਕੇ ਚੱਲ ਵੀ ਤੂੰ ਪਿਛਲੇ ਸਾਲ ਪੈਂਹਠ ਲੀਟਰ ਵੇਚਿਆ
ਅੱਛਾ ਅੱਛਾ।
ਤੇ ਨਵੇਂ ਸਾਲ ਚ ਸੱਤ ਲੀਟਰ ਹੋਏ ਆ।
ਉਹ ਨਾ ਕਿ ਵੈਸੇ ਵੇਖੀ ਤਾਂ ਵਿਰਲਾ ਬਣ ਜਾਏ ਨਾ, ਕਿਤੇ ਵਿਰਲਾ ਬਣ ਜਾਏ ਕਿਸੇ ਕੋਲੇ।
ਚਲੋ ਆਏ ਨਾਲ ਥ੍ਰੀ ਸਪੀਡ ਦੇ ਦੋ ਸਾਲ ਹੀ ਹੋਏ ਆ, ਤਾਂ ਮਾਰਕੀਟ ਪੂਰੀ ਬਣਾ ਗਿਆ ਉਹਦੀ।
ਅੱਛਾ,
ਨਹੀਂ, ਉਹ ਤਾਂ ਜੈਕ ਚੱਕਣਾ, ਉਹ ਤਾਂ ਜੈਕ ਚੱਕਣ ਵਾਲਾ। ਇਹ ਲਿਫਟ, ਉਹ ਵੀ
ਡਬਲ ਪੀਡੀਓ ਇੱਕ।
ਕਿਹੜਾ? ਅੱਛਾ, ਜਿਹੜਾ ਪਿੱਛੇ
ਹਾਂ, ਪੀਡੀਓ ਦੇ।
ਤੇਲ ਇੱਥੇ ਪੈਂਦਾ।
ਹਾਂਜੀ, ਵੈਸੇ ਦੀ ਵੀਡੀਓ ਵੇਖਿਆ, ਪਾਣੀ ਦੀ ਬੋਤਲ ਰਾਤ ਦੇ ਹੈਲਦੀ ਨਹੀਂ ਜਾਂਦੇ।
ਆਹ ਹੈਗਾ ਸਾਇਲੈਂਟ ਏ, ਵਾਕਈ ਬੜਾ ਸਾਇਲੈਂਟ।
ਨਹੀਂ, ਹਾਊਸ ਪਾਵਰ ਬੜੀ ਘੱਟ ਨਾ ਪਚਵੰਜਾ ਰੇਟ ਤੇ ਆਇਆ ਦਾ ਪਚਵੰਜਾ ਹੀ ਹੈ।
ਬੂਰੇ ਯਾਰ। ਔਰ ਕਾ ਕਾ ਕਾਪੀ ਤਾਂ ਪੰਜਾਹ ਹੀ ਹੁੰਦਾ ਉਹ ਦੱਸ।
ਪਚਵੰਜਾ ਸਵਾ ਬਸ।
ਪਰ ਫਿਰ ਪੈਣ ਦੀ ਪਾਵਰ ਲਾਉਂਦੇ
ਪਚਵੰਜਾ ਹਾਊਸ ਪਾਵਰ ਗਿਆਰਾਂ ਲੱਖ ਕਿੰਨੇ ਦਾ?
ਕਿ ਨਹੀਂ?
ਹੂੰ,
ਇਹਨੇ
ਅੰਦਰ ਨੂੰ ਹੈ ਨਾ, ਇਹ ਪੁੱਠੇ ਕੀਤੇ ਹੁੰਦੇ ਆ।
ਪੁੱਠੇ ਕੀ ਪਹਿਲਾਂ ਹੀ ਕੀਤੇ ਆ।
ਪੈਰ ਪਹਿਲੇ ਹੀ ਬਾਹਰ
ਪਰ ਹੈਗੇ ਨਹੀਂ ਪੁੱਠੇ, ਹੈਗੇ ਸਿੱਧੇ ਹੀ ਨੇ।
ਨਹੀਂ ਨਹੀਂ, ਪੁੱਠੇ ਆ,
ਪੁੱਠੇ ਆ
ਹੈਂ,
ਪੁੱਠੇ ਆ।
ਪਲੇਟਾਂ ਪੁੱਠੀਆਂ,
ਜਿਹੜੇ ਆ ਬੰਨਾ ਨਹੀਂ ਆ ਜਿਹੜਾ,
ਹਾਂ,
ਪਲੇਟਾਂ ਪੁੱਠੀਆਂ।
ਇਹ ਬਾਹਰ ਨੂੰ ਆਉਣਾ,
ਇਹ ਇੱਥੇ ਆ ਜਾਂਦੀ ਥੋੜਾ,
ਇਹਦੇ ਆਉਂ ਆਉਂ ਆਏ ਤੇ ਐਵੇਂ ਹੀ ਮਗਰੋਂ।
ਮਗਰੋਂ ਐਵੇਂ ਕੀਤਾ,
ਇਹ ਬਾਹਰ ਨਿਕਲ ਜਾਣੇ ਜੋ ਪਲੇਟਾਂ।
ਇਹ ਕੀ ਚੱਕਰ ਹੈ? ਆ ਵਿਆਹ ਜਿਵੇਂ ਆਏ
ਇਸ ਤਰ੍ਹਾਂ ਹੀ ਆ।
ਕੰਮ ਉੱਤੇ ਕੀਤਾ ਯਾਰ, ਚੱਲਦਾ ਪਿਆ। ਇਹ ਜਦੋਂ ਪਲੇਟ ਇੱਥੇ ਹੋ ਗਈ,
ਆ ਮੈਂ ਇਧਰ ਬਲਦੇਵ,
ਹੈਂ,
ਆ ਬੜੀ ਤੇ ਇਹਨਾਂ ਸੋਚਿਆ ਨਾ, ਇੱਥੋਂ ਲੈ ਕੇ ਤੇ ਇੱਥੋਂ ਤੱਕ ਇਹ ਵੈਸੇ ਕਿੰਨੇ ਆ।
ਇੱਕ ਅੰਦਰ ਤਾਂ
ਚੰਗਾ ਵਜਨ। ਆ ਜਾ ਉਧਰ। ਕਿਵੇਂ?
ਕੱਲ ਨੂੰ ਮਸ਼ਾਪਾਂ ਆ ਜਾਲੀ ਦੇ ਨਾਲ ਇਹਨਾਂ ਨੇ ਤੂੜੀਅਲ ਤੇ ਲੱਗਾ ਵਾ ਇਹ ਸਾਰਾ ਕੁਝ ਇੱਥੇ ਚੈੱਕ ਹੋ ਜਾਣਾ, ਕਿਤੇ ਜਾਣ ਦੀ ਲੋੜ ਨਹੀਂ।
ਅੱਛਾ,
ਅੱਛਾ ਠੀਕ ਹੈ।
ਆਮ ਡੇਟ ਹਵਾ ਲੈ ਜਾ, ਦੋ ਦੋ ਘੰਟੇ ਮਰ ਜਾਂਦੇ ਆਪਣੇ ਤਿੰਨ ਦਿਨ ਹਨਾ। ਇਹਦਾ ਬਾਅਦ ਤੇਲ
ਤਿੰਨ ਸਿਲੰਡਰ ਹੀ,
ਕਿਵੇਂ?
ਖਤਮ ਹੋ ਜਾਂਦਾ, ਕੱਲਾ ਨਟ ਲਗਾ।
ਤਿੰਨ ਕਿ ਦੋ ਹੈ?
ਤਿੰਨ ਨੂੰ ਨਾ
ਇਹ ਕਿ ਸਟਾਰਟ ਹੈ।
ਚਾਰ ਸਿਲੰਡਰ ਏ।
ਚਾਰ ਸਿਲੰਡਰ।
ਹੂੰ,
ਚਾਰ ਚਾਰ ਸਿਲੰਡਰ ਆ, ਇੰਜਨ ਵੇਲਾ ਕਿੱਡਾ ਗਿਆ ਇਨੋਵਾ ਵਾਲਾ ਇੰਜਨ।
ਛੋਟਾ ਜਿਹਾ ਬਿਲਕੁਲ, ਨਿੱਕਾ ਜਿਹਾ, ਜਿਵੇਂ ਮਹਿੰਦਰਾ ਦਾ ਹੁੰਦਾ ਅੱਗੇ।
ਚੱਲ ਵਾਕਈ ਛੋਟਾ ਜਿਹਾ ਲੱਗਦਾ। ਅਰਜਨ ਹਲੋ ਛੋਟਾ ਲੱਗਾ ਤਾਂ ਹੀ ਉਹਨਾਂ ਦੇ ਜਾਂਦੇ ਕੋਲ ਪਾਵਰ, ਉਹ ਬ੍ਰਾਂਡ ਹੀ ਤਿਆਰ ਕੀਤਾ।
ਇਹ ਟਰੈਕਟਰ ਤਾਂ ਹੀ ਵੇਖਦਾ ਬਈ ਕੱਲੇ ਲੋਹੇ ਆਪਣਾ ਨਹੀਂ ਵੇਖਦਾ ਗਾ।
ਸਹੀ ਗੱਲ ਹੈ।
ਦੂਜੇ ਟਰੈਕਟਰ ਦਾ ਐਡੇ ਬੈਸਟ ਮਾਨਾ, ਇਹਦੇ ਐਡਾ ਬੈਸਟ ਮਾਨ ਨਿੱਕੇ ਨਿੱਕੇ।
ਜਿਵੇਂ ਸ਼ੋਰ ਸ਼ੂਰ ਤਾਂ ਸੋਹਣੀ ਬਣੀ
ਉਹ ਹਲੋ ਛੋਟਾ ਜਿਹਾ ਲੱਗਾ।
ਅੱਛਾ, ਜਿਹੜਾ ਪੰਪ ਹੈ ਇਹਦਾ, ਪੰਪ ਦਾ ਆਪਦਾ ਹੀ ਆ।
ਅੱਛਾ,
ਕੋਈ ਮਤਲਬ ਰਿਪੇਅਰ ਨਹੀਂ ਹੁੰਦੀ ਕਾ- ਇਹਦੀ ਪੰਪ ਦੀ। ਚੈਸੀ ਦੇ ਵਿੱਚ ਹੀ ਫਿੱਟ ਆ ਇਹ।
ਇਹ ਬਾਹਰ ਦਾ ਬਣਿਆ,
ਹਾਂ, ਬਾਜ ਜਾਪਾਨ ਦਾ।
ਜਾਪਾਨ ਦੇ।
ਜਾਪਾਨ ਵਾਲੀ ਚੀਜ਼ ਤਾਂ ਨਹੀਂ ਮਾੜੀ ਗੱਲ।
ਪੰਜ ਸਾਲ ਦੀ ਵਾਰੰਟੀ ਹੈ ਸਾਡਾ ਰੇਟ ਦਾ ਪੰਪ ਦਾ।
ਹਾਂ ਹਾਂ,
ਇਹ ਸਾਢੇ ਪੰਜ ਦਾ ਇੱਕੀ ਮਾਡਲ ਆ ਇਹ।
ਠੀਕ। ਮਾਡਲ ਤੇ ਵੀ ਫਿਰ
ਹੁਣ ਉਹ ਬੰਦਾ ਦੋ ਜੌਂਡੀਅਰ ਦੇ ਗਿਆ ਆਪਾਂ ਨੂੰ ਲੈ ਕੇ ਜਨੇਰ ਵਾਲਾ ਸਰਪੰਚ ਲੈ ਗਿਆ ਦੋ ਜੌਂਡੀਅਰ ਦੇ ਗਿਆ, ਕੀ ਕਹਿੰਦੇ ਆ ਜਨੇਰ ਦਾ ਜੀ।
ਕਿੱਥੋਂ ਦਾ? ਅੱਛਾ, ਜਨੇ ਇੱਥੋਂ ਦਾ ਹੀ। ਦੋ ਦੇ ਇੱਕ ਲੈ ਗਿਆ।
ਹਾਂ,
ਉਹ ਵੀ ਮੈਂ ਤਾਂ ਹੀ ਕਰ ਗਿਆ।
ਲੱਗਿਆ ਕਿਹੜਾ ਜਿਹੜਾ ਆ ਲੈ ਗਿਆ?
ਵੱਡਾ ਲੈ ਗਿਆ
ਆ ਵੱਡਾ
ਅੱਛਾ ਅੱਛਾ,
ਉਹ ਕਿੰਨੇ ਕਿੰਨੇ ਕੱਟੇ ਜੀ?
ਉਹ ਰੇਟ ਆਪਾਂ ਪੰਜ ਪੰਜ ਲੱਖ ਦੇ ਕੱਟਿਆ।
ਪੰਜ ਕੀ ਹੋ ਗਿਆ।
ਉਹੀ ਤੇ ਆ ਬਾਹਰ ਵੀ ਇੱਕ ਨਿੱਕਾ ਜਿਹਾ ਖੜਾ ਹੈ।
ਇਹ ਨਹੀਂ ਦੱਸ ਕੇ ਦੇਣਾ
ਇੱਕ ਸੱਜਣੋ ਆ ਵੀ ਖੜਾ ਨਿੱਕਾ ਜਿਹਾ ਬੱਚਾ
ਆਪਣੇ ਨਾ ਇਹ ਰਾਣੇ ਵਾ ਤੇ ਇਹ ਲਾ ਲਗੇ।
ਆ ਪਿੱਛੇ ਚੁੱਕ ਕੇ ਨਾਲ ਮੁੜ ਵੀ ਜਾਵੇਗਾ, ਜਿੱਧਰ ਮਰਜੀ ਮੋੜ ਲਾ ਮਗਰੋਂ।
ਆਹੋ ਵੀ ਯਾਰ, ਨਿੱਕਾ ਰਾਣੇ ਨੂੰ ਲੈ ਦੇਣਾ ਵਾ, ਤੂੰ ਸਕੂਲੇ ਜਾਇਆ ਕਰ।
ਆ ਜਾ ਆ ਜਾ, ਸਟਾਰਟ ਕਰਨਾ।
ਸੋਨਾ ਨਿਕਲ ਗਏ।
ਇੱਕ ਦੂ ਠੋਕਿਆ ਤੇ ਚੱਲ ਫਿਰ ਪੜਾ ਜੀ।
ਕਰ ਜਾ।
ਪੀਰ ਮਹਾਪਣ ਕੇ ਕੀਰੇ ਕੀਰੇ ਆ ਆ ਜਿਹੜਾ ਕਰ
ਬਾਈ ਜੀ, ਉਹ ਵੀ ਟਰੈਕਟਰ ਹੁਣ ਚਲਾਉਂਦੇ ਆ, ਚਲਾਉਂਦੇ ਆਏ ਆ, ਉਹ ਚਲਾ ਕੇ ਵੇਖਿਆ ਟਰੈਕਟਰ, ਫਰਕ ਲੱਗਾ ਤੁਹਾਨੂੰ। ਕੱਲਾ ਇਹ ਨਹੀਂ, ਸਾਨੂੰ ਲੋਡ ਤੇ ਵੀ ਲਾਓ ਉਹਦੇ ਬਰਾਬਰ।
ਸਹੀ ਗੱਲ। ਕਿੱਧਰ ਗਿਆ ਯਾਰ, ਚਾਬੀ ਨਹੀਂ ਮਿਲੀ ਇਹਨੂੰ।
ਚਾਬੀ ਲੈਣ ਗਿਆ ਹਿੰਦਰ ਆ ਹੈਗੀ ਏ।
ਓਏ ਆ ਕਿੰਦੀ ਚਾਬੀ?
ਇਹ ਜਿਹੜੇ ਤੇ ਮਰਜ਼ੀ ਲਾ ਲੱਗ ਜਾਂਦੀ ਹੈ।
ਨਹੀਂ, ਹਾਂ,
ਸਾਰਿਆਂ ਦੀ ਇੱਕ।
ਹਾਂ,
ਵੱਖੋ ਵੱਖ ਲੌਕ ਹੋਵੇਗਾ। ਹੈਂ, ਕਿਉਂ ਪਤਾ ਨਹੀਂ ਲੱਗਦਾ, ਹੱਥ ਰੱਖ ਕੇ ਵੇ। ਐ ਤਾਂ ਰੇ ਹੋਰ ਮੱਠੀ ਹੋਵੇਗੀ ਗਰਮ ਹੋ ਕੇ। ਅੱਗੋਂ ਪਰਾਂ ਜੋ। ਆਵਾਜ਼ ਤਾਂ ਬੜੀ ਜਿਵੇਂ ਮਹਿੰਦਰਾ ਗੱਡੀ ਦੀ ਹੁੰਦੀ ਹਨਾ।
ਆੜਾ ਆਹ ਰੇਟ ਸਾਰੇ ਚਲਾ ਲਓ। ਆਹ ਚਲਾ ਕੇ ਇੰਨੀ ਕਟਾਈ ਗਈ ਹੋਰ ਕੋਈ ਨਹੀਂ।
ਤਾਈ ਤਾਂ ਬੜੀ
ਟਾਈ ਬੜੀ ਜ਼ਿਆਦਾ, ਟਾਈ ਫੋਰ ਲੈ ਟਰੈਕਟਰ ਦੀ ਟਾਈ ਕਿੰਨੀ ਕਰ
ਪੂਰੀ। ਜਾ ਚਲਾ ਕੇ ਵੇਖ ਕਰੀ ਵੇਖ ਮਾੜਾ, ਧਿਆਨ ਨਾਲ, ਧਿਆਨ ਨਾਲ, ਠੀਕ ਹੈ ਨਾ? ਧਿਆਨ ਨਾਲ ਮੈਂ ਕਿਹਾ ਮਾੜਾ ਜਿਹਾ ਭਜਾਵੀਂ ਭਜੂਵੀਂ ਨਾ ਜ਼ਿਆਦਾ।
ਭਜਾਈ ਨਾ ਯਾਰ ਪਾਵਾ।
ਆ ਸਹੀ ਹੈ ਜੱਬਾ।
ਇੱਥੇ ਪੰਪ ਤੋਂ ਮੋ- ਪੰਪ ਤੋਂ ਮੋੜ ਦੇ ਅੰਦਰੋਂ। ਨਹੀਂ ਨਹੀਂ, ਇਧਰੋਂ ਪੰਪ ਤੋਂ ਮੋੜ ਦੇਣਾ।
ਆ ਜਿਹੜਾ ਖਾਲੀ ਆ,
ਲੈ ਵੀ ਸੱਜਣੋ, ਸੌਦਾ ਹੋਣਾ ਤੇ ਨਵਾਂ ਲੈਣਾ ਅੱਜ ਜੱਟਾਂ ਨੇ। ਲੱਡੂ ਵੜੀਚਣੇ ਨੇ ਅੱਜ, ਅੱਜ ਲੱਡੂ ਵੜੀਚਣਗੇ।
ਵੰਡੇ ਗਏ, ਵੰਡੇ ਗਏ, ਵੰਡੇ ਗਏ, ਸਮਝ ਲੈ।
ਹੈਂ, ਹਾਂ,
ਕਾਸ਼ ਨੂੰ ਜਾਂਦੀ ਵਾਰ ਖਵਾ ਕੇ ਹੀ ਜਾਣੇ ਆ ਤੇ
ਸਹੀ ਗੱਲ ਹੈ। ਐ ਨੂੰ ਲੈ ਜਾ, ਐ ਨੂੰ
ਪੰਪ ਨੂੰ ਜਾ, ਪੰਪ ਨੂੰ।
ਜਿੱਧਰ ਮਰਜ਼ੀ ਲੈ ਜਾ
ਨਹੀਂ ਨਹੀਂ, ਪੰਪ ਦੇ ਵਿੱਚੋਂ ਕਢਾ ਲੈਣਾ ਜਿਹੜਾ ਉਹ ਤਾਂ ਕਿੱਧਰ ਗਿਆ।
ਧਿਆਨ ਨਾਲ।
ਬਾਈ ਜੀ। ਕਾਰਾਂ ਸਾਰੀਆਂ ਹੁੰਦੀਆਂ, ਬ੍ਰਾਂਡ ਦਾ ਫਰਕ ਪੈਂਦਾ। ਅਸੀਂ ਕੰਪੈਰੀਜ਼ਨ ਕਰਦੇ ਜੌਂਡੀਅਰ ਨਾਲ ਤੇ ਜਾਂ ਮਤਲਬ ਹਾਲੈਂਡ ਦਾ, ਬਸ ਦੋਨਾਂ ਨੂੰ ਕੰਪੈਰੀਜ਼ਨ ਕਰਦੇ ਗਏ ਨੇ।
ਸਹੀ ਗੱਲ। ਜੌਂਡੀਅਰ ਵੀ ਐਵੇਂ ਦੀ ਐਵੇਂ ਦੀ ਹੁੰਦੀ, ਆਵਾਜ਼ ਵੀ ਐਵੇਂ ਦੀ।
ਸਾਡੀ ਆਦਤ ਵੀ ਘੱਟ ਵੇਚ ਲਓ ਯਾਰ, ਝੂਠ ਮਾਰ ਕੇ ਨਾ ਵੇਚੋ।
ਸਹੀ ਗੱਲ।
ਇਹਨਾਂ ਦਾ tractor ਦੇ ਆ ਵੀ ਅੱਗੇ ਇੱਕ ਹੈਗਾ ਤੇ ਇੱਕ ਚਾਹੀਦਾ ਇਹਨਾਂ ਨੂੰ ਹੋਰ।
ਉਹ ਦੇ ਦਿਓ।
ਕੰਪਿਊਟਰ ਕਿਰਾਇਆ ਲਿਆ ਇਹਨਾਂ ਨਾ ਉਹਦੇ ਤੇ ਲਾਉਣਾ ਲੂਣਾ, ਕੰਪਿਊਟਰ ਕਿਰਾਏ ਬਦਲੇ ਹੀ ਉਹ।
ਕੰਪਿਊਟਰ ਕਿਰਾਏ ਕਰਕੇ ਲੈਣਾ ਪੈਣਾ।
ਘੱਟੋ ਘੱਟ ਕੰਪਿਊਟਰ ਗਏ ਤਾਂ
ਹਾਂ, ਕੰਪਿਊਟਰ ਕਿਰਾਏ ਬਦਲੇ ਹੀ ਪੰਗਾ ਲੈਣਾ ਜਿਹੜਾ ਲਿਆ। ਬੰਦ ਜੇ ਹਿਸਾਬ ਨਹੀਂ ਨਾ ਹੈਗਾ।
ਉਹ ਵੇ ਹੁੰਦੇ ਉੱਥੋਂ।
ਹੈਂਡ ਬ੍ਰੇਕ ਦੇਣ ਲੱਗੇ ਸੀ।
ਅਗਾਂਹ ਹੀ ਵੇਖ ਲਾ, ਉਹ ਥੱਲੇ ਨੂੰ ਵੇਖੀ।
ਨਹੀਂ ਨਹੀਂ,
ਹੈਂਡ ਬ੍ਰੇਕ, ਹੈਂਡ ਬ੍ਰੇਕ ਲੱਗੇ ਜੇ।
ਉਹ ਬ੍ਰੇਕ ਚੁੱਕ, ਬ੍ਰੇਕ।
ਬ੍ਰੇਕ ਲੱਗੀ, ਹਿਸਾਬ ਨਹੀਂ ਨਾ ਹੋਣਾ ਜੀ।
ਉਹ ਹੈਂਡ ਬ੍ਰੇਕ ਚੁੱਕ ਲਾ।
ਉਹ ਲੱਗੀ ਹੋਣੀ ਨਾ, ਰੱਖਿਆ ਹੋਣਾ ਡਾ ਕੇ। ਅੱਜ ਡੱਬੇ ਚੱਲਣਗੇ ਬਰਫੀ ਵਾਲੇ।
ਇੱਧਰ ਨੂੰ ਛੱਡ ਕੇ ਵੇਖ।
ਮੜਾ ਜਾ ਚੱਲ ਇਹਨੂੰ।
ਆਵੇ ਮੰਡੀ ਵਲੌਗ ਬਣ ਗਿਆ ਤੇ
ਆਏ ਇਹਦੀ ਕੀ ਕੀਮਤ ਆ ਨਿੱਕੇ ਦੀ?
ਬ੍ਰੇਕ ਲੱਗਣੀ ਹਿਸਾਬ ਵੀ ਨਹੀਂ ਨਾ ਆਉਂਦਾ ਨਾਲੇ।
ਇਹ ਪੰਜ ਸੀ।
ਪੰਜ ਅੱਸੀ ਦਾ।
ਅੱਛਾ, ਪੰਜ ਅੱਸੀ ਦਾ ਜਿਹੜਾ
ਹੋਰ ਮਾੜਾ ਮੋੜ ਨਹੀਂ ਗਏਗਾ।
ਹੋਰ ਵੀ ਨਾ ਵੀਰੇ।
ਫੋਰ ਵੀਲ ਏ। ਇਹ ਬਾਗਾ ਬੂਗਾਂ ਦੇ ਵਿੱਚ ਕੰਮ ਦਿੰਦਾ ਬੱਚਾ ਬੱਚਾ।
ਬਾਗਾ ਬੂਗਾ ਦਾ ਕੰਮ ਆਉਂਦਾ ਜੀ। ਹੂੰ,
ਹਾਂ,
ਆਹ ਤਾਂ ਬੜਾ ਨਜ਼ਾਰਾ ਨਿੱਕਾ ਜਿਹਾ।
ਆ ਕੀ ਸਲੈਂਸਰ ਹੈ? ਅੱਛਾ,
ਨਹੀਂ ਆਉਂਦੀ।
ਹਾਂ, ਗੇਅਰ ਇਹਦੇ ਆ ਹੋਣੇ।
ਨਹੀਂ ਨਹੀਂ, ਗੇਅਰ ਤਾਂ ਇੱਧਰ ਗੇਅਰ ਆ।
ਨਹੀਂ, ਇਹੋ ਹੀ ਇਹਦੇ।
ਇਹ ਇਹ ਤਾਂ ਲਿਫਟ ਲੂਟ ਵਾਲਾ ਬੜੀ।
ਅੱਛਾ, ਪਿੱਛੇ ਵਾ ਇੱਧਰ ਗਲਾਸ ਵੀ ਰੱਖਣ ਨੂੰ।
ਆਹ ਛਤਰੀ ਦੇ ਪੈਰ ਡਿੱਕ ਡੁੱਕ ਠੋਕਿਆ ਹੋਵੇ ਤੇ ਪੈਰ ਨਾ।
ਡੈਕ ਡੁੱਕ ਲਾ ਕੇ ਚੰਗੇ ਐਗਰੀਮੈਨ। ਇੱਕ Kubota, ਬ੍ਰੇਕਾਂ ਵੀ ਵਧੇ
ਇਹ ਬ੍ਰੇਕਾਂ,
ਮੋਰ ਆਹ ਰੇਸ ਹੋ ਵੇਂਦੀ
ਇਹ ਰੇਸ ਵਾਲੀ ਇਕੱਲੀ ਆ ਵੀ ਰੇਸ ਮੈਨੂੰ ਲੱਗਦਾ।
ਹੈਂ।
tractor ਤਾਂ ਚੀਜ਼ ਵੀ ਚੰਗੀ ਹੈ ਨਾ।
ਲੈ ਦੱਸ
ਆ ਇਹ ਦੂਜਾ ਹੀ ਭਰਾਵਾ ਬ੍ਰੇਕ ਆ ਇਹ ਲਿਫਟ ਵਾਲਾ
ਕੀ ਅੱਜ ਜੱਟ ਫਸਣਗੇ, ਆ ਜੱਟ ਅੱਜ ਫਸਣਗੇ। ਮੈਂ ਹੈਂ ਆ ਜਿਹੜੇ ਸੰਤਰੀ ਜਿਹੇ ਰੰਗ ਦੇਖਦੇ ਨਾ, ਸੰਤਰੀ ਸੰਤਰੀ, ਇਹ ਫਸਣਗੇ, ਫਸਾਵੇ ਫਸਾਉਣਗੇ ਰੰਗ ਇਹ ਜਿਹੜਾ।
ਆ ਬੜਾ ਬਲਦੇਵ ਨੂੰ ਬੜਾ।
ਕਿਵੇਂ ਲੱਗਾ ਹੈ?
ਠੀਕ ਹੈ, ਪੈਸੇ ਜ਼ਿਆਦਾ ਤੁਹਾਡੇ।
ਇਹ ਤਾਂ ਕੋਈ ਨਹੀਂ, ਕਰ ਲੈਂਦੇ ਆ। ਬੰਦ ਕਰ। ਧਿਆਨ ਨਾਲ, ਧਿਆਨ ਨਾਲ ਮਾੜਾ।
ਮੈਂ ਆ ਬੈਗ ਦਾ ਗੇਅਰ ਕਿੱਧਰ ਗਿਆ?
ਬੈਗ ਦਾ ਬੈਗ ਦਾ ਉਧਰ ਹੈ। ਧਿਆਨ ਨਾਲ ਪਰਾਂ ਜਾ ਮਾੜਾ ਜਿਹਾ। ਬੰਦਾ ਅਣਜਾਣ ਪਰਾਂ ਜੋ।
ਹਾਂ।
ਹੋਰ
ਓਏ ਦੂਜਾ ਨਾ ਵੇ।
ਬੈਗ ਦਾ ਗੇਅਰ ਨਹੀਂ ਲੱਭਦਾ।
ਹੁਣ ਵੇਖਾਂ ਭਲਾ ਆ ਪੈ ਗਏ।
ਲੱਭ ਗਏ, ਲੈ ਲੱਭ ਗਏ, ਲੱਭ ਗਏ।
ਹੁਣ ਸਾਰਾ ਮੈਂ ਵੀ ਘੱਟ ਹੀ ਚਲਾਉਂਦਾ।
ਉਹ ਲਿੰਕ ਦਾ ਰੰਗ ਜਿਹਾ ਕਿਵੇਂ ਵੱਖਰਾ ਵੱਖਰਾ ਦਿੱਤਾ ਹੈ। ਹੈਂ, ਆ ਲਿੰਕ ਇੱਕ ਹੋਰ ਨਹੀਂ ਇਹ ਤੇ ਵੈਸੇ ਰੰਗ ਹੀ ਇਵੇਂ ਦਾ।
ਇਹ ਆਈ ਹੁੰਦਾ ਸਾਰੇ ਨੂੰ ਹੁੰਦਾ
ਅੱਛਾ ਅੱਛਾ,
ਮਗਰ ਹੀ ਆਉਂਦਾ।
ਸਾਈ ਨਾ ਜਾਣਦੇ, ਸਾਈ ਨਾ। ਕਿੰਨੇ ਸਾਲ ਹੋ ਗਏ ਆਪਣੀ ਏਜੰਸੀ ਨੂੰ ਇੱਥੇ?
ਹੈਲੋ, ਕੀ ਹਾਲ ਆ? ਮੈਂ ਚੋਕ ਲੱਭੀ।
ਇਹ ਤੇਰੀ ਗੱਲ ਸੇ।
ਕਾਗਜ਼ ਪੱਤਰ ਕਿਵੇਂ ਆਇਆ ਪਸੰਦ ਤੈਨੂੰ?
ਨਹੀਂ ਨਹੀਂ, ਬਣਾ ਗਈ ਕਿ ਨਹੀਂ, ਇੱਕ ਨੰਬਰ ਆਂਦਾ, ਚੰਗਾ ਲੱਗੇ
ਹੈਂ, ਕਰੀਏ ਗੱਲ ਫਿਰ ਉਹਦੇ ਨਾਲ ਅਗਲੇ ਨਾਲ।
ਤੇ ਹੋਰ ਕਰਨੀ ਪੈਣੀ।
ਹੈਂ, ਆ ਵੀ।
ਸਾਰਾ ਟੋਟਲ ਸਮਾਨ ਨਾਲ ਲਾ ਕੇ ਦੇਣਾ।
ਨਹੀਂ ਪਰ ਪਰ
ਬੰਪਰ, ਛਤਰੀ, ਹੁੱਕ, ਡਰਾਈਵਰ, ਮਗਰਲੇ ਵੇਟ।
ਅੱਛਾ,
ਹਾਂ ਹਾਂ, ਬੰਪਰ ਮਗਰ ਪਏ ਆ।
ਬੰਪਰ ਤਾਂ ਚੱਲ ਕੋਈ ਨਹੀਂ।
ਆ ਜੀ ਹੋਣਾ ਨੰਬਰ।
ਮੈਂ ਹੁਣ ਤਾਂ ਮਜ਼ਬੂਤ ਆਉਂਦੇ ਤੂੰ ਉਹਦਾ ਪੁਰਾਣੇ
ਹਾਂ ਹਾਂ, ਹੂੰ
ਹੈਂ।
ਫਾਈਬਰ ਵਾਲੀ ਆਉਂਦੀ ਨਹੀਂ ਮੈਨੇ ਕਿਸੇ ਨੂੰ।
ਆਉਣ ਤਾਂ ਹੈਗੀ ਪਰ ਤਲਵੰਡੀ ਤੋਂ ਲਾਉਣੇ ਅਸੀਂ।
ਅੱਛਾ ਅੱਛਾ,
ਲੈਣਾ ਕਦੋਂ?
ਮਾਨਤਨ ਕਰੇਗਾ, ਮਾਨਤਨ ਕਰੇਗਾ।
ਆਈ ਤਾਂ ਅੱਗੇ ਜਿਵੇਂ ਕਹੇ ਉਵੇਂ ਕਰ ਲਾਂਗੇ।
ਚਲੋ
ਚਲੋ,
ਸਮਾਨ ਨਾਲ ਕੀ ਲੋੜ? ਸਮਾਨ ਨਹੀਂ, ਛਤਰੀ ਤਾਂ ਨਹੀਂ ਅਸੀਂ ਲੈਣੀ। ਛਤਰੀ ਦੇ ਘਰੇ ਪਈ ਉਹ ਦੂਜੇ ਦੀ ਲੱਗ।
ਉਹਦਾ ਪੈਂਤੀ ਸੌ ਰੁਪਇਆ ਕੱਟਿਆ ਜਾਣਾ ਨਾ ਲੈ ਉਹਦਾ।
ਛਤਰੀ ਦਾ ਸਤਰ ਕੋਈ
ਉਹਦਾ ਅਲੱਗ ਆ। ਹਾਂ, ਬਣਾ ਲਾ ਜ਼ਿਆਦਾ।
ਕੋਈ ਨਹੀਂ, ਘਾਟਾ ਵਾਧਾ ਕਰ ਲਾਂਗੇ।
ਕੋਈ ਨਹੀਂ, ਫਿਰ ਕਰਦੇ, ਫਿਰ ਲੈ ਆਈਏ ਸਾਰ ਲਵਾਂਗੇ ਜਗਾੜ।
ਚਲੋ ਆ ਜਾਓ, ਆ ਜਾਓ, ਹੁਣ ਪੈਸੇ ਪੂਸੇ ਕਰੋ ਤਿਆਰ। ਬਾਈ ਪਰ ਆਹ ਤਾਂ ਬਾਈ ਪਰ ਉਂਝ ਆਪ ਤਾਂ ਬਣਾਇਆ।
ਇਹ ਆ, ਮਜ਼ਬੂਤ ਆ ਇਹ, ਤੂੰ ਮਜ਼ਬੂਤ ਕਿਹੜਾ ਵਾ?
ਵੇਟ ਵਾ ਕਿੰਨਾ ਵਿੱਚ ਇਹਦੇ।
ਹਾਂ,
ਉਹ
ਅੱਗੋਂ ਇਹਨੂੰ ਥੋੜਾ ਭੱਠੀ ਇਹਦੀ ਛੋਟੀ ਆ, ਚੁੱਲ੍ਹਾ ਲਾਇਆ ਨਾ ਅਗਲਾ ਨਹੀਂ ਪਰ ਲਾਉਣ ਨੂੰ, ਜਿਵੇਂ ਉਹ ਆਪਣੇ ਚੌੜਾ ਲੱਗਾ।
ਹਾਂ, ਆ ਵੀ ਸੱਜਣੋ ਦੋ ਖੜੇ ਨੇ ਪੰਜਾਹ ਪੰਜਾਹ ਡੀ ਜੌਂਡੀਅਰ Kubota ਏਜੰਸੀ ਦੇ ਵਿੱਚ, ਮੋਗੇ ਦੇ ਬਾਹਰ ਬਾਈਪਾਸ ਰੋਡ, ਬੁੱਗੀਪੁਰੇ ਰੋਡ ਦੇ ਬਾਈਪਾਸ ਦੇ ਉੱਤੇ Kubota ਏਜੰਸੀ।
ਵੇਖ ਟਾ ਕੇ ਵੇਖ ਲਗਾਇਆ।
ਆਹ ਦੋ ਕੁ tractor ਕਟੀਚੇ ਹੋਏ, ਜੇ ਕਿਸੇ ਵੀਰ ਨੇ ਇਹ ਵੀ ਚਾਹੀਦਾ ਹੋਵੇ ਪੰਜਾਹ ਪੰਜਾਹ ਜੌਂਡੀਅਰ ਡੀ ਦੇ ਇੱਥੇ ਦੋ ਖੜੇ ਨੇ। ਆਹ ਕਿਹੜੇ ਮਾਡਲ ਨੇ? ਸਤਾਰਾਂ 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 ਮਾਡਲ ਨੇ ਦੋ। ਚਲੋ ਹੁਣ ਪੈਸੇ ਪੂਸੇ ਦੀ ਤਿਆਰੀ ਕਰੋ ਤੁਸੀਂ।
ਨਹੀਂ ਬਸ।
ਆ ਜਿਹੜੇ ਜੌਂਡੀਅਰ ਇਹਨਾਂ ਦੀ ਕੀ ਕੀਮਤ ਹੈ?
ਉਹਦਾ ਪੰਜ ਪੰਜ ਲੱਖ ਮੰਗਦਾ।
ਪੰਜ ਪੰਜ ਲੱਖ, ਸਤਾਰਾਂ ਮਾਡਲ ਨੇ ਸੱਜਣੋ, ਸਤਾਰਾਂ ਮਾਡਲ ਤੇ ਪੰਜ ਪੰਜ ਲੱਖ ਰੁਪਈਆ ਮੰਗਦੇ, ਡਿਮਾਂਡ ਕਰਦੇ ਨੇ ਤੇ ਪਰ ਵੇਖੋ ਮੌਕੇ ਤੇ ਇੱਧਰ ਉੱਧਰ ਹੋ ਜਾਣਗੇ। ਚੌਦਾਂ ਦੇ ਟਾਇਰ ਪਿਛਲੇ ਪਏ ਹੋਏ ਨੇ। tractor ਦਾ ਜੇ ਸਾਫ਼ ਪਏ ਨੇ ਬਿਲਕੁਲ। ਛਤਰੀ ਲੱਗੀ ਹੋਈ ਫਾਈਬਰ ਵਾਲੀ, ਇਹਨੂੰ ਵੀ ਛਤਰੀ ਫਾਈਬਰ ਵਾਲੀ ਲੱਗੀ ਹੋਈ। ਇਹਨੂੰ ਰੈਡੀਅਰ ਦੇ ਟਾਇਰ ਪਏ ਨੇ ਤੇ ਇਹਨੂੰ ਦੂਜੇ ਨੇ। ਆਹ ਰੈਡੀਅਰ ਟਾਇਰ, ਦੋਵੇਂ ਸਤਾਰਾਂ ਮਾਡਲ ਨੇ।